ਸਤਸੰਗੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਸਨ ਤੇ ਬੈਠੇ ਨੇ। ਪਾਉਂਟੇ ਦੀ ਧਰਤੀ ਹੈ ਪਾਉਂਟਾ ਸਾਹਿਬ। ਅੱਜ ਇੱਕ ਮਹਾਂਪੁਰਖ, ਇੱਕ ਫਕੀਰ, ਇੱਕ ਪੀਰ ਪਾਲਕੀ 'ਚ ਬੈਠ ਕੇ ਨਾ ਆਪਣੇ ਚੇਲਿਆਂ ਸਮੇਤ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦਾ ਹੈ। ਉਹ ਪੀਰ ਪਤਾ ਕੌਣ ਹੈ? ਪੀਰ ਬੁੱਧੂ ਸ਼ਾਹ ਜੀ। ਉਹਦੇ ਚੇਲੇ ਬਾਹਰ ਪਾਲਕੀ ਰੱਖਦੇ ਨੇ, ਪੀਰ ਜੀ ਪਾਲਕੀ ਨਿਕਲਦੇ ਨੇ, ਸਤਿਗੁਰ ਦੇ ਦਰਬਾਰ 'ਚ ਆਉਂਦੇ ਨੇ। ਹੁਣ ਅੱਗੇ ਅੱਗੇ ਪੀਰ ਬੁੱਧੂ ਸ਼ਾਹ ਜੀ, ਪਿੱਛੇ ਪਿੱਛੇ ਚੇਲੇ ਨੇ। ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਪੀਰ ਬੁੱਧੂ ਸ਼ਾਹ ਜੀ ਆਉਂਦੇ ਨੇ, ਹੱਥ ਜੋੜ ਲੈਂਦੇ ਨੇ ਤੇ ਕੋਲ ਹੀ ਸਤਿਗੁਰ ਦੇ ਬੈਠ ਜਾਂਦੇ ਨੇ। ਹੁਣ ਪੀਰ ਬੁੱਧੂ ਸ਼ਾਹ ਜੀ ਦੇ ਚੇਲੇ ਬੜੇ ਹੈਰਾਨ ਹੁੰਦੇ ਨੇ, ਕਹਿੰਦੇ ਇਹ ਪੀਰ ਜੀ ਦੇ ਲੋਕ ਕਿੰਨਾ ਸਤਿਕਾਰ ਕਰਦੇ ਨੇ। ਰਾਜੇ ਮਹਾਰਾਜੇ ਵੀ ਪੀਰ ਜੀ ਦਾ ਸਤਿਕਾਰ ਕਰਦੇ ਨੇ। ਜਦੋਂ ਕਿਸੇ ਰਾਜ ਦਰਬਾਰ ਦੇ ਵਿੱਚ ਪੀਰ ਬੁੱਧੂ ਸ਼ਾਹ ਜੀ ਜਾਂਦੇ ਨੇ, ਰਾਜਾ ਵੀ ਅੱਗਲਵੰਡੀ ਹੋ ਕੇ ਨਾ ਸਤਿਕਾਰ ਕਰਦਾ ਹੈ, ਸਿੰਘਾਸਨ ਤੋਂ ਉੱਠ ਜਾਂਦਾ ਹੈ ਰਾਜਾ ਵੀ, ਤਾਂ ਅਗਾਂਹ ਹੋ ਕੇ ਪੀਰ ਜੀ ਦਾ ਸਤਿਕਾਰ ਕਰਦਾ ਹੱਥ ਜੋੜ ਕੇ। ਤੇ ਗੁਰੂ ਗੋਬਿੰਦ ਸਿੰਘ ਜੀ ਇਦਾਂ ਹੀ ਸਿੰਘਾਸਨ ਤੇ ਬੈਠੇ ਰਹੇ ਨੇ। ਇੱਥੋਂ ਤੱਕ ਔਰੰਗਜ਼ੇਬ ਵੀ ਜਦੋਂ ਪੀਰ ਬੁੱਧੂ ਸ਼ਾਹ ਜਾਣ ਨਾ, ਔਰੰਗਜ਼ੇਬ ਵੀ ਖਲੋ ਕੇ ਪੀਰ ਬੁੱਧੂ ਸ਼ਾਹ ਦਾ ਸਤਿਕਾਰ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਉਸੇ ਤਰ੍ਹਾਂ ਸਿੰਘਾਸਨ ਤੇ ਬੈਠੇ ਨੇ। ਹੁਣ ਪੀਰ ਬੁੱਧੂ ਸ਼ਾਹ ਜੀ ਕੋਲ ਬੈਠੇ ਨੇ ਤੇ ਅੰਦਰ ਰਸ ਆ ਰਿਹਾ ਹੈ। ਸਮਝ ਗਏ ਕਿਤੇ ਬਖਸ਼ਿਸ਼ ਹੈ, ਰਹਿਮਤ ਹੈ। ਅੰਦਰ ਇੰਨੀ ਠੰਡ ਪੈ ਰਹੀ ਹੈ ਕੋਲ ਬੈਠ ਕੇ, ਇਹ ਵਾਕਈ ਅੱਲਾ ਦੇ ਨੂਰ ਨੇ। ਮਨ ਤੇ ਸੋਚਦੇ ਪਏ ਨੇ, ਤੇ ਸੋਚਦਿਆਂ ਸੋਚਦਿਆਂ ਪੀਰ ਬੁੱਧੂ ਸ਼ਾਹ ਦੇ ਮਨ 'ਚ ਪਤਾ ਨਹੀਂ ਕੀ ਆਇਆ, ਖਲੋ ਗਏ ਤੇ ਹੱਥ ਜੋੜ ਲਏ। ਦੋਵੇਂ ਹੱਥ ਜੋੜ ਕੇ ਨਾ ਗੁਰੂ ਗੋਬਿੰਦ ਸਿੰਘ ਨੂੰ ਬੇਨਤੀ ਕਰਨ ਲੱਗੇ, ਕਹਿੰਦੇ ਹੇ ਕਲਗੀਧਰ ਪ੍ਰੀਤਮ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ ਮੈਂ। ਸਤਿਗੁਰੂ, ਜੇ ਤੁਹਾਡੀ ਆਗਿਆ ਹੋਵੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਪੀਰ ਜੀ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ ਜੀ, ਖੁਦਾ ਦੇ ਨਾਲ ਵਸਲ ਕਿਵੇਂ ਹੋਵੇ? ਹੁਣ ਗੱਲ ਸੁਣਿਓ, ਖੁਦਾ ਦੇ ਨਾਲ ਵਸਲ ਕਿਵੇਂ ਹੋਵੇ? ਜਦੋਂ ਮੈਂ ਇਹ ਲਾਈਨ ਪੜ੍ਹੀ ਨਾ, ਖੁਦਾ ਨਾਲ ਵਸਲ ਕਿਵੇਂ ਹੋਵੇ, ਮੈਂ ਕਿਹਾ ਵਸਲ ਦਾ ਮਤਲਬ ਕੀ ਹੁੰਦਾ? ਫਿਰ ਮੈਂ ਕਾਹਨ ਸਿੰਘ ਨਾਭਾ ਜੀ ਨੂੰ ਪੜ੍ਹਿਆ ਗੁਰਮੁਖੋ।
ਵਸਲ ਦਾ ਮਤਲਬ ਹੁੰਦਾ ਹੈ ਕਿ ਮਿਲਾਪ, ਜੋੜ। ਕਹਿਣ ਦਾ ਮਤਲਬ ਸੀ ਕਿ ਕਲਗੀਧਰ ਪ੍ਰੀਤਮ ਜੀ, ਖੁਦਾ ਦੇ ਨਾਲ ਮਿਲਾਪ ਕਿਵੇਂ ਹੋਵੇ। ਸਤਿਗੁਰੂ ਜੀ ਫਿਰ ਆਖਣ ਲੱਗੇ, ਕਹਿੰਦੇ ਪੀਰ ਜੀ ਕੀ ਕਹਿੰਦੇ ਹੋ? ਸਤਿਗੁਰੂ ਜੀ, ਖੁਦਾ ਨਾਲ ਵਸਲ ਕਿਵੇਂ ਹੋਵੇ, ਭਾਵ ਖੁਦਾ ਨਾਲ ਮਿਲਾਪ ਕਿਵੇਂ ਹੋਵੇ? ਸਤਿਗੁਰੂ ਜੀ ਕਹਿੰਦੇ, ਜਹ ਨਿਸ ਦਿਨ ਕੋ ਮਿਲੇ, ਜਿਵੇਂ ਰਾਤ ਦਿਨ ਨੂੰ ਮਿਲਦੀ ਹੈ। ਸਤਿਗੁਰੂ ਜੀ, ਜਦੋਂ ਰਾਤ ਦਿਨ ਨੂੰ ਮਿਲਦੀ ਹੈ ਨਾ, ਤਾਂ ਰਾਤ ਦਾ ਹਨੇਰਾ ਦੂਰ ਹੋ ਜਾਂਦਾ ਹੈ, ਫਿਰ ਫਿਰ ਚਾਨਣ ਹੀ ਚਾਨਣ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਪੀਰ ਜੀ ਇਹ ਗੱਲ ਤਾਂ ਤੁਹਾਨੂੰ ਸਮਝਾ ਰਹੇ ਆ, ਜਦੋਂ ਬੰਦੇ ਦੀ ਹਉਮੈ ਦੂਰ ਹੋ ਜਾਵੇ ਨਾ, ਮੈਂ ਦੂਰ ਹੋ ਜਾਵੇ, ਫਿਰ ਤੂੰ ਹੀ ਤੂੰ ਮੂੰਹ ਤੋਂ ਨਿਕਲਦਾ ਹੈ, ਫਿਰ ਹਰ ਪਾਸੇ ਤੂੰ ਹੀ ਤੂੰ ਨਜ਼ਰ ਆਉਂਦਾ ਹੈ, ਭਾਵ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਗਰੀਬ ਨਵਾਜ਼ ਸਤਿਗੁਰੂ ਜੀ ਆਖਣਗੇ, ਜਹ ਨਿਸ ਦਿਨ ਕੋ ਮਿਲੇ, ਜਿਵੇਂ ਰਾਤ ਦਿਨ ਨੂੰ ਮਿਲਦੀ ਹੈ, ਇਸੇ ਤਰ੍ਹਾਂ ਹੀ ਖੁਦਾ ਨਾਲ ਮਿਲਾਪ ਹੋ ਜਾਂਦਾ ਹੈ। ਸਤਿਗੁਰੂ ਜੀ ਆਖਣਗੇ, ਪੀਰ ਬੁੱਧੂ ਸ਼ਾਹ ਜੀ, ਖੁਦਾ ਤੇ ਬੰਦੇ ਦੇ ਵਿੱਚ ਕੋਈ ਇੱਟਾਂ ਦੀ ਦੀਵਾਰ ਨਹੀਂ, ਕੋਈ ਸੰਗਮਰਮਰ ਦੀ ਦੀਵਾਰ ਨਹੀਂ, ਜੇ ਦੀਵਾਰ ਹੈ ਤੇ ਬੰਦੇ ਦੀ ਆਪਣੀ ਹਉਮੈ ਦੀ ਦੀਵਾਰ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਦਿਨ ਹਉਮੈ ਦੂਰ ਹੋ ਗਈ ਨਾ, ਉਸ ਦਿਨ ਖੁਦਾ ਨਾਲ ਮਿਲਾਪ ਹੋ ਜਾਵੇਗਾ। ਸਤਿਗੁਰੂ ਜੀ ਆਖਣਗੇ, ਹਉ ਮੂਆ ਖੁਦਾ ਹੁਆ। ਜਿਸ ਦਿਨ ਬੰਦੇ ਦੀ ਆਪਣੀ ਹਉਮੈ ਦੂਰ ਹੋ ਗਈ, ਉਸ ਦਿਨ ਫਿਰ ਖੁਦਾ ਦੇ ਨਾਲ ਮਿਲਾਪ ਹੈ। ਜਹ ਨਿਸ ਦਿਨ ਕੋ ਮਿਲੇ। ਤੇ ਪੀਰ ਜੀ ਨੇ ਸਤਿਗੁਰ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਸਤਿਗੁਰ ਨੇ ਚੁੱਕ ਕੇ ਗਲ ਦੇ ਨਾਲ ਲਾਇਆ। ਭਾਗਾਂ ਵਾਲਿਓ, ਪੀਰ ਬੁੱਧੂ ਸ਼ਾਹ ਜੀ ਦੁਨਿਆਵੀ ਉਮਰ ਦੇ ਵਿੱਚ ਨਾ ਸਤਿਗੁਰ ਨਾਲੋਂ ਕਾਫੀ ਵੱਡੇ ਸਨ। ਪੀਰ ਜੀ ਦਾ ਜਨਮ ਹੁੰਦਾ ਹੈ ਸੋਲਾਂ ਸੌ ਸੰਤਾਲੀ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਹੁੰਦਾ ਹੈ ਸੋਲਾਂ ਸੌ ਛਿਆਹਠ ਦੇ ਵਿੱਚ। ਦੁਨਿਆਵੀ ਤੌਰ ਤੇ ਕਾਫੀ ਵੱਡੇ ਸਨ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੀਰ ਬੁੱਧੂ ਸ਼ਾਹ ਨੂੰ ਆਪਣੇ ਗਲ ਦੇ ਨਾਲ ਲਾ ਲਿਆ। ਬੜੀਆਂ ਰਹਿਮਤਾਂ ਕੀਤੀਆਂ, ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ। ਜਿਹੜੀ ਮੰਗ ਮੰਗਦੇ ਸਨ, ਅੱਜ ਸਤਿਗੁਰੂ ਨੇ ਸਹਿਜੇ ਇਹਨਾਂ ਦੀ ਝੋਲੀ 'ਚ ਪਾਤੀ। ਗੁਰਮੁਖੋ ਸਤਸੰਗੀਓ, ਸਤਿਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ, ਕੋਈ ਪ੍ਰੇਮ ਕਰਕੇ ਤਾਂ ਵੇਖੇ। ਮਹਾਰਾਜ ਬਾਣੀ 'ਚ ਕਹਿੰਦੇ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ।
ਪੜੋਗੇ ਪੰਕਤੀ? ਇਹ ਪੰਕਤੀ ਇੱਕ ਵਾਰ ਪੜ੍ਹ ਲਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ
ਕੀਓ, ਜਿਨ ਪ੍ਰੇਮ ਕੀਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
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 ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।